2thapoint channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ, ਜਾਣੀ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। 2thapoint Punjabi channel ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੇ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਭੁੱਲਿਓ। ਤੇ ਇਹਨਾਂ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ, ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ, ਫਿਜ਼ੀਕਲ ਤੌਰ ਤੇ, ਦਿਮਾਗੀ ਤੌਰ ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ। ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ 2thapoint Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ Baba bhulle shah fakir ਜੀ ਦੇ ਜਿਹੜੇ ਕਲਾਮ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਦੁਨੀਆ ਦੇ ਵਿੱਚ ਰੱਖ ਫਰੀਦਾ ਕੁਝ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸੇ ਦੁਨੀਆ, ਤੁਰ ਜਾਈਏ ਤਾਂ ਰੋਣ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਗੁਲਾਮ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ। ਮਿੱਟੀ ਨਾ ਫਰੋਲ ਫਰੀਦਾ, ਯਾਰ ਗਵਾਚੇ ਨਹੀਂ ਲੱਭਦੇ। ਫਰੀਦਾ ਤੂੰ ਬੁਲਬੁਲਾ ਪਾਣੀ ਦਾ, ਇਹ ਤੇਰੀ ਔਕਾਤ। ਜਿਸ ਘਰ ਮੌਜਾਂ ਮਾਨੀਆਂ, ਰਹਿਣ ਨਾ ਦਿੰਦੇ ਰਾਤ। ਫਰੀਦਾ ਮੌਤ ਨਾਲੋਂ ਭੁੱਖ ਬੁਰੀ, ਰਾਤ ਨੂੰ ਖਾਧੀ ਸੁਬ੍ਹਾ ਫੇਰ ਖੜੀ। ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਕਰ ਕਰ ਲੱਗੀ ਅੱਗ। ਤੂੰ ਸਮਝਿਆ ਮੈਂ ਦੁਖੀ ਆਂ, ਇੱਥੇ ਤਾਂ ਦੁਖੀ ਸਾਰਾ ਜੱਗ।
ਉੱਠ ਫਰੀਦਾ ਸੁੱਤਿਆ ਤੇ ਝਾੜੂ ਦੇ ਮਸੀਤ। ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ, ਤੇਰੀ ਡਾਢੇ ਨਾਲ ਪ੍ਰੀਤ। ਤਨ ਹਾਂਡੀ ਵਿੱਚ ਹਿਜਰ ਮਸਾਲਾ, ਉੱਤੋਂ ਲੂਣ ਸਬਰ ਦਾ ਪਾਇਆ। ਗੁਲਾਮ ਫਰੀਦਾ, ਮੈਂ ਤਾਂ ਮਰ ਗਈ ਆਂ, ਤੈਨੂੰ ਹਜੇ ਸਵਾਦ ਨਾ ਆਇਆ। ਤੂੰ ਕੀ ਜਾਣੇ ਯਾਰ ਫਰੀਦਾ, ਰੋਟੀ ਬੰਦਾ ਖਾ ਜਾਂਦੀ ਏ। ਤੈਨੂੰ ਸਾਡੇ ਵਰਗੀ ਨਹੀਂ ਚੜ੍ਹਨੀ, ਅਸਾਂ ਯਾਰ ਦੀ ਅੱਖ ਚੋਂ ਪੀਤੀ ਏ। ਵਿੱਚ ਦਰਵੇਸ਼ਾਂ ਮੰਦਰ ਮਸਜਿਦ, ਰੁਲ ਗਿਆ ਤੇਰਾ ਲਾਲ ਨੀ ਮਾਏ। ਗਲੀਆਂ ਸੁੰਜੀਆਂ ਉਜਾੜ ਦਿਸਣ, ਮੈਂ ਕੋ ਵੇਹੜਾ ਖਾਣ ਨੂੰ ਆਵੇ। ਓ ਯਾਰ ਫਰੀਦਾ, ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ। ਤਕਦੀਰ ਵਰਕਾ ਖਾਲੀ ਏ ਤੇ ਭਰਿਆ ਹੱਥ ਲਕੀਰਾਂ ਨਾਲ। ਲੋਕੀ ਆਖਣ ਹੱਸਦੀ ਰਹਿੰਦੀ, ਉਹ ਕੀ ਜਾਣਨ ਕੀ ਕੁਝ ਸਹਿੰਦੀ। ਰੱਬਾ ਮੇਰਿਆ, ਤੂੰ ਨਹੀਂ ਡਾਢਾ, ਤੇਰੀ ਦੁਨੀਆ ਬੜੀ ਡਾਢੀ ਏ। ਕੌਣ ਕਿਸੇ ਦਾ ਗਮ ਲੈਂਦਾ ਏ, ਇੱਥੇ ਹਰ ਕੋਈ ਆਪਣਾ ਕੰਮ ਲੈਂਦਾ ਏ। ਮੈਂ ਕੱਖ ਗਲੀਆਂ ਦਾ ਬਣ ਜਾਵਾਂ, ਜੇ ਯਾਰ ਉਡਾਵੇ ਪੈਰਾਂ ਨਾਲ। ਅੱਖੀਆਂ ਹੋਰ ਕਿਸੇ ਨੂੰ ਕਿਉਂ ਵੇਖਣ, ਜਦੋਂ ਖੋਟ ਈਮਾਨ ਵਿੱਚ ਕੋਈ ਨਹੀਂ। ਤੇਰੇ ਦਿਲ ਦੀਆਂ ਯਾਰ ਖੁਦਾ ਜਾਣੇ, ਸਾਡਾ ਹੋਰ ਜਹਾਨ ਵਿੱਚ ਕੋਈ ਨਹੀਂ। ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਦੀ ਮੈਂ ਸ਼ਾਮ ਸਵੇਰੇ। ਯਾਰਾਂ ਨਾਲ ਬਹਾਰ ਫਰੀਦਾ, ਤੇ ਯਾਰਾਂ ਬਾਝ ਹਨੇਰੇ। ਈਦਾਂ ਵਾਲੇ ਪਏ ਈਦਾਂ ਕਰਦੇ, ਅਸਾਂ ਰੋ ਰੋ ਈਦ ਲੰਘਾਈ। ਗੁਲਾਮ ਫਰੀਦਾ, ਉਸ ਈਦ ਤੋਂ ਜਾਈਏ ਸਦਕੇ, ਜਿਸ ਈਦ ਤੇ ਮਿਲ ਜਾਵੇ ਮਾਹੀ।
ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜੀ, ਤੇ ਮੈਂ ਸੁੱਖ ਨੂੰ ਚੁੱਲ੍ਹੇ ਪਾਵਾਂ। ਓ ਯਾਰ ਫਰੀਦਾ, ਜੇ ਕਿਤੇ ਮਿਲ ਪਵੇ ਸੋਹਣਾ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਪੈ ਗਿਆ ਬੂਰ। ਅੱਗਾ ਆ ਗਿਆ ਨੇੜੇ ਤੇ ਪਿੱਛਾ ਰਹਿ ਗਿਆ ਦੂਰ। ਯਾਰ ਫਰੀਦਾ ਜਿੰਦ ਕੁਰਬਾਨ, ਜੇ ਯਾਰ ਪਾਵੇ ਇੱਕ ਫੇਰਾ। ਚੱਲ ਫਰੀਦਾ ਕਾਸਾ ਫੜ ਲੈ ਤੇ ਪਾ ਲੈ ਝੋਲਾ ਇਸ਼ਕ ਦਾ। ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜ੍ਹਾ ਲੈ ਇਸ਼ਕ ਦਾ। ਯਾਰਾਂ ਵਾਲੀਆਂ ਈਦ ਮਨਾਵਣ, ਮੇਰੀ ਗੁਜ਼ਰੀ ਈਦ ਗਮ ਦੀ। ਓ ਯਾਰ ਫਰੀਦਾ, ਮੇਰਾ ਯਾਰ ਮਿਲਾ ਦੇ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ। ਵਾਸਤਾ ਰੱਬ ਦਾ, ਆ ਜਾ ਸੱਜਣਾ, ਛੇਤੀ ਮੋੜ ਮੁਹਾਰਾਂ। ਯਾਰ ਫਰੀਦਾ, ਜੇ ਸੋਹਣਾ ਆਵੇ, ਮੇਰੇ ਘਰ ਵਿੱਚ ਆਉਣ ਬਹਾਰਾਂ। ਫਰੀਦਾ ਰੱਬ ਨੇ ਬੰਨ੍ਹਿਆ ਸੰਗਲਾਂ ਨਾਲ, ਫੱਕਰ ਆਣ ਛੁਡਾਵੇ। ਫੱਕਰਾਂ ਦਾ ਬੰਨ੍ਹਿਆ ਧਾਗੇ ਨਾਲ, ਉਹ ਰੱਬ ਵੀ ਕਦੇ ਖੋਲ੍ਹ ਨਾ ਪਾਵੇ। ਕੋਈ ਇੰਜ ਦਾ ਮੰਤਰ ਪੜ੍ਹ ਵੇ ਜੋਗੀ, ਮੈਂ ਯਾਦ ਕਰਾਂ ਵੇਲਾ ਮੁੜ ਆਵੇ। ਇਹਨਾਂ ਅੱਖੀਆਂ ਰੋਣਾ ਉਦੋਂ ਸਿੱਖਿਆ, ਜਦੋਂ ਵਾਕਫ ਹਿਜਰ ਦੀਆਂ ਫੜੀਆਂ। ਓ ਗੁਲਾਮ ਫਰੀਦਾ, ਰੋਣਾ ਉਦੋਂ ਮੁੱਕਸੀ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਉੱਠ ਜਾਗ ਫਰੀਦਾ ਸੁੱਤਿਆ, ਹੁਣ ਕਰ ਕੋਈ ਤਦਬੀਰ। ਜਿੰਦ ਹਿਜਰ ਕਰੀਰੇ ਫਸ ਕੇ, ਅੱਜ ਹੋ ਗਈ ਲੀਰੋ ਲੀਰ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ। ਲੋਕਾਂ ਦੇ ਐਬ ਲੱਭਦਾ ਏਂ ਫਰੀਦਾ, ਕਦੀ ਆਪਣੇ ਅੰਦਰ ਵੀ ਤੱਕਿਆ ਕਰ। ਈਦ ਉਹਨਾਂ ਜਿਨ੍ਹਾਂ ਨੂੰ ਦੀਦ ਸੱਜਣ ਦੀ, ਬਿਨ ਈਦੋਂ ਦੀਦ ਨਾ ਕਾਈ। ਓ ਯਾਰ ਫਰੀਦਾ, ਮੈਂ ਲੱਖ ਈਦ ਮਨਾਵਾਂ, ਜਦੋਂ ਮਿਲ ਜਾਵੇ ਵਿਛੜਿਆ ਮਾਹੀ, ਜਦੋਂ ਮਿਲ ਜਾਵੇ ਵਿਛੜਿਆ ਮਾਹੀ।
ਫਰੀਦਾ ਤੇਰੀ ਝੌਂਪੜੀ, ਗਲ ਕੱਟਿਆਂ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ? ਚੱਲ ਫਰੀਦਾ ਕਾਸਾ ਫੜ ਲੈ ਤੇ ਪਾ ਲੈ ਝੋਲਾ ਇਸ਼ਕ ਦਾ, ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜ੍ਹਾ ਲੈ ਇਸ਼ਕ ਦਾ। ਫਿਕਰ ਕਰਿੰਦੇ ਬਾਵਰੇ ਤੇ ਜ਼ਿਕਰ ਕਰਿੰਦੇ ਸਾਧ, ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ। ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਸਾਨੂੰ ਇਸ਼ਕ ਦਾ ਸੇਕ ਚੰਗੇਰਾ। ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਸਾਨੂੰ ਇਸ਼ਕ ਦਾ ਸੇਕ ਚੰਗੇਰਾ। ਅੱਗ ਤਾਂ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਤਨ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਓ ਦੱਸੋ ਇਸ਼ਕ ਦਾ ਦਾਰੂ ਕਿਹੜਾ? ਗੁਲਾਮ ਫਰੀਦਾ, ਚੱਲ ਉੱਥੇ ਚੱਲੀਏ, ਜਿੱਥੇ ਇਸ਼ਕ ਨੇ ਲਾਇਆ ਡੇਰਾ, ਓ ਜਿੱਥੇ ਇਸ਼ਕ ਨੇ ਲਾਇਆ ਡੇਰਾ। ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ। ਕੋਈ ਪਲਿਆ ਨਾਜ਼ ਤੇ ਨਖਰਿਆਂ ਦੇ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ। ਓ ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਭੁੱਲ ਗਿਆ ਮਕਸਦ ਆਵਣ ਦਾ, ਤੇ ਕੋਈ ਕਰ ਕੇ ਮਕਸਦ ਹੱਲ ਚੱਲਿਆ। ਓ ਯਾਰ ਫਰੀਦਾ, ਇੱਥੇ ਸਭ ਮੁਸਾਫਰ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਉੱਠ ਫਰੀਦਾ ਸੁੱਤਿਆ, ਤੇਰੇ ਸਿਰ ਤੇ ਘੁੱਕੇ ਕਾਲ। ਤੂੰ ਆਪੇ ਫਾਹੀ ਫਸਿਆ, ਜਿਵੇਂ ਮੱਕੜੀ ਨੇ ਬੁਣਿਆ ਜਾਲ। ਜਵਾਨੀ ਬੁਢੇਪਾ ਖਾ ਗਿਆ, ਦੇਖ ਚਿੱਟੇ ਹੋ ਗਏ ਸਾਰੇ ਵਾਲ। ਤੇਰੇ ਨਾਲ ਕਿਸੇ ਵੀ ਨਾ ਚੱਲਣਾ, ਜ਼ਰਾ ਕਰ ਲੈ ਤੂੰ ਆਪਣਾ ਖਿਆਲ। ਤੇ ਇੱਕ ਟਕਾ ਕੰਮ ਨਾ ਆਵਣਾ, ਜੋ ਇਕੱਠਾ ਕੀਤਾ ਸਾਰਾ ਮਾਲ। ਚੇਤਾ ਕਰ ਉਸ ਸੋਹਣੇ ਰੱਬ ਦਾ, ਜਿਸ ਨਿਭਣਾ ਤੇਰੇ ਨਾਲ, ਜਿਸ ਨਿਭਣਾ ਤੇਰੇ ਨਾਲ। ਮੈਂ ਵੇਖਾਂ ਤੇ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤੇ ਉਹ ਵੇਖੇ। ਪਰ ਐਡੇ ਵਕਤ ਕਿੱਥੋਂ ਲਿਆਵਾਂ, ਸੋਹਣਾ ਮੇਰੇ ਵੇਖਣ ਦੇ ਵਿੱਚ ਵੇਖੇ।
ਓ ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਓ ਮਾਹੀ ਤਾਂ ਤੇਰੇ ਅੰਦਰ ਹੀ ਰਹਿੰਦਾ, ਤੈਨੂੰ ਐਵੇਂ ਪੈਣ ਭੁਲੇਖੇ। ਗੁਲਾਮ ਫਰੀਦਾ ਬੂਹੇ ਯਾਰ ਤੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਹਾਏ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ। ਤੇ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਜ਼ਖਮ ਦੋ ਹੋਵਣ ਤੇ ਦਰਦ ਇੱਕ ਹੋਵੇ। ਓ ਯਾਰ ਫਰੀਦਾ, ਯਾਰੀ ਦਾ ਮਜ਼ਾ ਤਦ ਆਉਂਦਾ, ਹਾਏ ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ, ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਰੂਹਾਨੀ ਸਫ਼ਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।
ਇਹ ਸਨ ਬਾਬਾ ਬੁੱਲ੍ਹੇ ਸ਼ਾਹ ਫਕੀਰ ਜੀ, ਜਿਨ੍ਹਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੋਸ਼ਨੀ ਭਰਦੇ ਆ। ਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਹੈ, ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਹੁਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ, ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ, ਉਹ ਵੀ ਸਾਨੂੰ ਇਸ ਚੈਨਲ 'ਤੇ ਸੁਣਨ ਨੂੰ ਮਿਲਦਾ। ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।